ਹੋਟਲ ਤੱਕ ਜਾਂਦੀ ਰਹੀ ਹੈ ਉਹਦੇ ਨਾਲ।
ਹੋਇਆ ਕੀ ਮਾਮਲਾ ਹੈ, ਕਿੱਦਾਂ ਸੱਟਾਂ ਲੱਗੀਆਂ?
ਕੁੱਟਮਾਰ ਲੜਕੀ ਦੇ ਕਾਰਨ ਹੋਈ ਹੈ, ਬਹੁਤ ਜ਼ਿਆਦਾ ਮਾਰਦਾ ਹੈ, ਕੁੱਟਦਾ ਹੈ। ਉਹਨਾਂ ਘੁੰਮ ਫਿਰ ਕੇ ਆ ਜਾਂਦਾ। ਜਦੋਂ ਮੈਂ ਪੁੱਛਦੀ ਹਾਂ, ਉਹ ਜਵਾਬ ਨਹੀਂ ਦਿੰਦਾ, ਸਿਰਫ ਮਾਰਨਾ ਸ਼ੁਰੂ ਕਰ ਦਿੰਦਾ ਹੈ। ਇਹ ਲੜਕੀ ਹੈਗੀ ਹੈ, ਸਾਡੇ ਸ਼ਾਪ ਦੇ ਕੋਲ ਰਹਿੰਦੀ ਹੈ ਤੇ ਉਹਦਾ ਬ੍ਰਦਰ ਸਾਡੀ ਸ਼ਾਪ ਤੇ ਕੰਮ ਕਰਦਾ ਸੀ ਤੇ ਨੰਬਰ ਦੇ ਗਈ ਸੀ ਆਪਣਾ ਕਿ ਮੈਂ ਨੰਬਰ ਦੇਣਾ, ਮੈਂ ਤੇਰੇ ਨਾਲ ਗੱਲਬਾਤ ਕਰਨੀ ਹੈ। ਫਿਰ ਕਹਿੰਦੀ ਮੈਂ ਤੇਰੇ ਨਾਲ ਹੀ ਰਹਿਣਾ, ਤੇਰੇ ਨਾਲ ਹੀ ਵਸਣਾ ਮੈਂ। ਹੋਟਲ ਤੱਕ ਜਾਂਦੀ ਰਹੀ ਹੈ ਉਹਦੇ ਨਾਲ।
ਤੁਹਾਨੂੰ ਕਿੰਨੇ ਵਜੇ ਕਰੀਬਨ ਫੋਨ ਆਉਂਦਾ?
ਰਾਤੀ 11 ਵਜੇ।
11 ਵਜੇ?
ਹਾਂ ਦੀਦੀ।
ਕੀ ਕੀ ਸੁਨੇਹਾ ਆਉਂਦਾ ਵਾ ਤੁਹਾਨੂੰ?
ਮੈਨੂੰ ਸੁਣਾ ਆਂਦੇ, ਦੀਦੀ ਸ਼ੀਤੂ ਨੂੰ ਬਾਂਹ ਤੋੜ ਛੱਡੀ, ਸ਼ੀਤੂ ਨੂੰ ਮਾਰ ਸੁੱਟਿਆ ਹੈ। 10 ਵਜੇ ਤੱਕ ਇਹਨਾਂ ਦੇ ਘਰ ਪਹੁੰਚੇ ਆ। ਜਾਂਦੇ ਵੇਖਿਆ ਤੇ ਇਹਦਾ ਇਹ ਹਾਲ ਹੋਇਆ ਪਿਆ, ਬਾਂਹ ਟੁੱਟੀ ਆ, ਸਭ ਕੁਝ ਇਦਾਂ ਹੀ, ਮਤਲਬ ਸੱਸ ਦੀ ਬੈਠੀ ਕੁੱਟ ਕੁੱਟਦੀ ਹੈ।
ਫਿਰ ਵੀ ਨਹੀਂ ਹਟਿਆ ਸੀ। ਇਹਨੂੰ ਮੈਂ ਬਹੁਤ ਸਮਝਾਇਆ ਸੀ, ਫਿਰ ਵੀ ਨਹੀਂ ਹਟਿਆ ਸੀ ਇਹ।
ਔਰ ਇੰਨੀ ਗੰਦੀ ਗੰਦੀ ਵਾਹਿਯਾਤ ਗੱਲਾਂ ਕਰਦਾ ਪਿਆ, ਕਹਿੰਦਾ ਕੁੜੀ ਨੂੰ ਮੈਂ ਨਹੀਂ ਰੱਖਣਾ ਗਾ ਤੇ ਕੁੜੀ ਨੂੰ ਲੈ ਜਾਓ। ਉਹਨਾਂ ਦੇ ਬੱਚੇ ਨਾਲ ਲੱਗੇ ਆ। ਦੱਸੋ ਇਹਦਾ ਕੀ ਫੈਸਲਾ ਹੋਏਗਾ?
ਸਤਿ ਸ਼੍ਰੀ ਅਕਾਲ ਜੀ। Ludhiana ਦੇ ਧਰਮਪੁਰਾ ਗਲੀ ਨੰਬਰ 1 ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਤੀ ਦੇ ਨਜਾਇਜ਼ ਸੰਬੰਧ ਨੇ ਕਿਸੇ ਔਰਤ ਦੇ ਨਾਲ ਤੇ ਉਸ ਤੋਂ ਬਾਅਦ ਜਦੋਂ ਪਤਨੀ ਨੂੰ ਪਤਾ ਚੱਲਦਾ ਹੈ ਤੇ ਪਤੀ ਹੀ ਆਪਣੀ ਪਤੀ ਦੇ ਉੱਤੇ ਅਤਿਆਚਾਰ ਕਰਦਾ ਹੈ ਤੇ ਮਾਰਦਾ ਕੁੱਟਦਾ ਹੈ ਤੇ ਇੱਕ 8 ਸਾਲ ਦੀ ਬੱਚੀ ਨੂੰ ਬੇਰਹਿਮੀ ਦੇ ਨਾਲ ਮਾਰਦਾ ਕੁੱਟਦਾ ਤੇ ਰਾਤ ਨੂੰ ਫਰਾਰ ਹੋ ਜਾਂਦਾ ਉਸ ਮਹਿਲਾ ਦੇ ਨਾਲ। ਹਾਲਾਂਕਿ ਪੁਲਿਸ ਚੁੱਪੀ ਸਾਂਧੀ ਬੈਠੀ ਹੈ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਕੀ ਹੈ ਪੂਰਾ, ਕਿਉਂ ਮਾਰਿਆ ਕੁੱਟਿਆ, ਕਿੰਨੇ ਸਾਲਾਂ ਤੋਂ ਮਾਰਦਾ ਕੁੱਟਦਾ ਆ ਰਿਹਾ ਵੈ, ਕਿੱਦਾਂ ਨਜਾਇਜ਼ ਸੰਬੰਧ ਬਣੇ, ਕੀ ਕੰਮਕਾਰ ਕਰਦਾ ਹੈ, ਕੀ ਇਹੋ ਜਿਹਾ ਕਿਸ ਦੀ ਸ਼ਹਿ ਹੈ ਜੋ ਕਿ ਇਸ ਔਰਤ ਨੂੰ ਇੰਨਾ ਅਤਿਆਚਾਰ ਸਹਿਣਾ ਪੈ ਰਿਹਾ ਵਾ। ਕੀ ਨਾਮ ਹੈ ਤੁਹਾਡਾ?
ਦੀਪਿਕਾ।
ਦੀਪਿਕਾ ਜੀ, ਹੋਇਆ ਕੀ ਮਾਮਲਾ ਹੈ, ਕਿੱਦਾਂ ਸੱਟਾਂ ਲੱਗੀਆਂ, ਕਿਉਂ ਕੁੱਟਮਾਰ ਹੋਈ?
ਕੁੱਟਮਾਰ ਲੜਕੀ ਦੇ ਕਾਰਨ ਹੋਈ ਹੈ, ਬਹੁਤ ਜ਼ਿਆਦਾ ਮਾਰਦਾ ਹੈ, ਕੁੱਟਦਾ ਹੈ। ਉਹਨਾਂ ਘੁੰਮ ਫਿਰ ਕੇ ਆ ਜਾਂਦਾ। ਜਦੋਂ ਮੈਂ ਪੁੱਛਦੀ ਹਾਂ, ਉਹ ਜਵਾਬ ਨਹੀਂ ਦਿੰਦਾ, ਸਿਰਫ ਮਾਰਨਾ ਸ਼ੁਰੂ ਕਰ ਦਿੰਦਾ ਹੈ।
ਅੱਛਾ ਜੀ।
ਹਾਂਜੀ।
ਕੀ ਕਾਰਨ ਕੀ ਹੈ ਮਾਰ ਕੁੱਟ ਦਾ?
ਲੜਕੀ ਦੇ ਪਿੱਛੇ ਮਾਰਦਾ ਹੈ ਕਿ ਹਰ ਇੱਕ ਚੀਜ਼ ਤੋੜ ਦਿੰਦਾ ਹੈ, ਸਾਰੇ ਮਤਲਬ ਘਰ ਦੀ ਚੀਜ਼ਾਂ ਤੱਕ ਤੋੜਤੀਆਂ ਉਹਨੇ ਸਾਰੀਆਂ ਹੀ। ਤੇ ਮੈਨੂੰ ਤੱਕ ਮਾਰਦਾ ਏ, ਬਹੁਤ ਜ਼ਿਆਦਾ ਮਾਰਦਾ। ਉਹਦੇ ਪਿੱਛੇ ਲੱਗ ਕੇ ਪਤਾ ਨਹੀਂ ਕੀ ਇਹਨੂੰ ਸਿਖਾਉਂਦੀ, ਕੀ ਨਹੀਂ ਸਿਖਾਉਂਦੀ, ਮੈਨੂੰ ਨਹੀਂ ਪਤਾ ਇਸ ਬਾਰੇ, ਉਹ ਦੱਸਦਾ ਵੀ ਨਹੀਂ ਕੁਛ।
ਅੱਛਾ, ਇਹ ਜਿਹੜੀ ਲੜਕੀ ਹੈ, ਇਹ ਲੜਕੀ ਕੌਣ ਹੈ ਤੇ ਕਿੱਦਾਂ ਜੁੜੀ ਤੁਹਾਡੇ ਪਤੀ ਨਾਲ?
ਇਹ ਲੜਕੀ ਹੈਗੀ ਹੈ, ਸਾਡੇ ਸ਼ਾਪ ਦੇ ਕੋਲ ਰਹਿੰਦੀ ਹੈ ਤੇ ਉਹਦਾ ਬ੍ਰਦਰ ਸਾਡੀ ਸ਼ਾਪ ਤੇ ਕੰਮ ਕਰਦਾ ਸੀ ਤੇ ਉਹਦੇ ਨਾਲ ਹੀ ਉਸ ਤੋਂ ਬਾਅਦ ਗੱਲ ਹੋਈ ਹੈ। ਕੰਮ ਤੇ ਆਂਦਾ ਸੀ ਤੇ ਉਹ ਜਿਸ ਦਿਨ ਨਹੀਂ ਆਂਦਾ ਸੀ, ਉਹਨੂੰ ਫੋਨ ਕਰਦੀ ਸੀ ਤੇ ਨੰਬਰ ਦੇ ਗਈ ਸੀ ਆਪਣਾ ਕਿ ਮੈਂ ਨੰਬਰ ਦੇਣਾ, ਮੈਂ ਤੇਰੇ ਨਾਲ ਗੱਲਬਾਤ ਕਰਨੀ ਹੈ। ਫਿਰ ਕਹਿੰਦੀ ਮੈਂ ਤੇਰੇ ਨਾਲ ਹੀ ਰਹਿਣਾ, ਤੇਰੇ ਨਾਲ ਹੀ ਵਸਣਾ ਮੈਂ। ਹੋਟਲ ਤੱਕ ਜਾਂਦੀ ਰਹੀ ਹੈ ਉਹਦੇ ਨਾਲ।
ਅੱਛਾ, ਇਹ ਤੁਹਾਨੂੰ ਕਿੱਦਾਂ ਪਤਾ ਹੋਟਲ ਜਾ ਰਹੀ ਹੈ ਜਾਂ ਉਹਨਾਂ ਨਜਾਇਜ਼ ਸੰਬੰਧ ਨੇ?
ਮੈਸੇਜ ਵਗੈਰਾ ਆਉਂਦੇ ਸੀ ਤੇ ਮੈਨੂੰ ਤਾਂ ਪਤਾ ਲੱਗਾ ਸੀ, ਉਹ ਵੀ ਸਾਲ ਬਾਅਦ ਪਤਾ ਲੱਗਾ ਸੀ। ਤੇ ਉਸ ਤੋਂ ਬਾਅਦ ਇਹ ਫਿਰ ਵੀ ਨਹੀਂ ਹਟਿਆ ਸੀ। ਇਹਨੂੰ ਮੈਂ ਬਹੁਤ ਸਮਝਾਇਆ ਸੀ, ਫਿਰ ਵੀ ਨਹੀਂ ਹਟਿਆ ਸੀ ਇਹ।
ਅੱਛਾ, ਇਹ ਕੁੱਟਮਾਰ ਤੁਹਾਡੇ ਨਾਲ ਕਿੱਦਾਂ ਹੋਈ, ਕਦੋਂ ਹੋਈ?
ਰਾਤੀ 10 ਵਜੇ।
ਰਾਤੀ ਦਾ। ਇਹ ਤੁਸੀਂ ਕੰਪਲੇਂਟ ਦਿੱਤੀ ਵੂਮਨ ਸੈੱਲ ਦੀ ਜਾਂ ਪੁਲਿਸ 'ਚ?
ਵੂਮਨ ਸੈਲਫ 'ਚ ਨਹੀਂ ਰਿਪੋਰਟ ਦਿੱਤੀ ਸੀ, ਇੱਥੇ ਵੀ ਆਈ ਸੀ ਤੇ ਉੱਥੇ ਆਪਣੇ ਸਾਡੇ ਘਰ ਦੇ ਕੋਲ ਥਾਣਾ ਹੈਗਾ, ਉੱਥੇ ਵੀ ਗਏ ਸੀ ਰਾਤੀ। ਸ਼ਿੰਗਾਰ ਸਿੰਘ।
ਅੱਛਾ ਜੀ, ਸ਼ਿੰਗਾਰ ਚੌਂਕੀ ਗਏ।
ਹਾਂਜੀ।
ਠੀਕ ਹੈ, ਤੇ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ, ਕੋਈ ਬੁਲਾ ਕੇ ਗੱਲਬਾਤ ਕੀਤੀ?
ਕੁਛ ਵੀ ਨਹੀਂ, ਕੁਛ ਵੀ ਨਹੀਂ।
ਅੱਛਾ ਜੀ, ਤੇ ਇਹ ਜਿਹੜਾ ਤੁਸੀਂ, ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਇੱਥੇ?
9 ਸਾਲ ਹੋ ਗਏ ਨੇ।
9 ਸਾਲ ਹੋ ਗਏ। ਕਿੰਨੇ ਘਰ ਚ ਕੌਣ ਕੌਣ ਹੈ?
ਮੰਮੀ ਡੈਡੀ ਹੈ, ਦੇਵਰ ਹੈ, ਦੇਵਰਾਨੀ ਹੈ।
ਅੱਛਾ।
ਬੱਚੇ ਆ।
ਅੱਛਾ, ਤੇ ਹੋਰ ਵੀ ਕਿਸੇ ਨੂੰ ਇਹਦਾ ਅਤਿਆਚਾਰ ਕੀਤਾ ਗਿਆ?
ਸਭ ਨੂੰ, ਹਾਂ, ਬੱਚਿਆਂ ਨੂੰ ਵੀ ਮਾਰਦਾ ਕੁੱਟਦਾ ਏ, ਮੰਮੀ ਨੂੰ ਵੀ ਮਾਰਦਾ ਹੈ, ਡੈਡੀ ਤੇ ਵੀ, ਡੈਡੀ ਨੂੰ ਬਹਿਸ ਕਰਦਾ ਏ, ਸਭ ਨਾਲ ਬਹਿਸ ਕਰਦਾ ਏ, ਮਾਰਦਾ ਕੁੱਟਦਾ, ਕਿਸੇ ਨੂੰ ਦੇਖਦਾ ਨਹੀਂ ਏ ਕਿ ਮੈਂ ਕਿਹਨੂੰ ਮਾਰਨ ਲੱਗਾ ਵਾਂ।
ਅੱਛਾ, ਇਹ ਜਦੋਂ ਇਹ ਤੁਹਾਨੂੰ ਪਤਾ ਲੱਗਿਆ ਤੇ ਤੁਸੀਂ ਆਪਣੇ ਮੰਮੀ ਡੈਡੀ ਨਾਲ ਗੱਲ ਨਹੀਂ ਕੀਤੀ ਕੋਈ, ਕਿ ਆ ਕੇ ਕੋਈ ਫੈਮਿਲੀ ਦੇ ਵਿੱਚ ਗੱਲਬਾਤ ਕੀਤੀ ਹੋਵੇ ਕੋਈ?
ਕੀਤੀ ਹੈ, ਬਹੁਤ ਵਾਰੀ ਕੀਤੀ ਹੈ, ਪਰ ਉਹ ਹਟਦਾ ਹੀ ਨਹੀਂ ਹੈਗਾ। ਬਹੁਤ ਵਾਰੀ ਕੀਤੀ, ਉਹਨੂੰ ਸਮਝਾਇਆ ਵੀ ਹੈ ਬਹੁਤ ਜ਼ਿਆਦਾ। ਇਹ ਕਹਿੰਦਾ ਮੈਂ ਫਿਰ ਕਰਦਾ ਹੀ ਨਹੀਂ, ਮੈਂ ਕਰਦਾ ਹੀ ਨਹੀਂ, ਮੁੱਕਰ ਜਾਂਦਾ ਫਿਰ ਇਹ।
ਅੱਛਾ, ਜਿਹੜੇ ਔਰਤ ਨਾਲ ਨਜਾਇਜ਼ ਸੰਬੰਧ ਨੇ, ਉਹ ਕਿੱਥੇ ਰਹਿਣ ਵਾਲੀ, ਕੀ ਉਮਰ ਹੈ, ਕੀ ਕਰਦੀ ਕੀ ਹੈ?
ਕਰਦੀ ਕੁਛ ਵੀ ਨਹੀਂ ਹੈ, ਜੌਬ ਕਰਦੀ ਸੀ ਪਹਿਲਾਂ, ਹੁਣ ਜੌਬ ਤੋਂ ਹਟੀ ਹੋਈ ਹੈ, ਘਰੇ ਹੀ ਬਹਿੰਦੀ ਹੈ, ਫੋਨ ਤੇ ਲੱਗੀ ਰਹਿੰਦੀ ਸਾਰਾ ਦਿਨ ਤੇ ਬਸ ਇਹਨਾਂ ਗੱਲਾਂ ਮਾਰਦੀ ਰਹਿੰਦੀ ਹੈ।
ਅੱਛਾ, ਇਹ ਮਿਲੀ ਕਿੱਦਾਂ ਤੁਹਾਡੇ ਹਸਬੰਡ ਨੂੰ?
ਸ਼ਾਪ ਤੇ ਆਈ ਸੀ ਆਪਣੇ ਬ੍ਰਦਰ ਨੂੰ ਕੰਮ ਤੇ ਲਗਾਉਣ ਵਾਸਤੇ।
ਅੱਛਾ।
ਨੰਬਰ ਦੇ ਗਈ ਸੀ ਆਪਣਾ।
ਅੱਛਾ।
ਹਾਂਜੀ।
ਕੀ ਨਾਮ ਹੈ ਤੁਹਾਡਾ ਆਂਟੀ?
ਮੇਰੇ ਨਾਲ ਨਿਰਮਲ ਕੌਰ ਹੈ, ਮੈਂ ਇਹਦੀ ਮਾਸੀ ਹਾਂ।
ਅੱਛਾ ਜੀ, ਹੋਇਆ ਕੀ ਸੀਗਾ? ਇਹ ਕਹਿੰਦੇ ਕਿ ਕੁੱਟਮਾਰ ਹੋਈ ਹੈ।
ਬੇਟੇ, ਇੱਕ ਮਹੀਨਾ ਪਹਿਲੇ ਵੀ ਘਰੋਂ ਹੱਥ ਲੈ ਗਿਆ ਸੀ, ਹੱਥ ਜੋੜ ਕੇ ਫਿਰ ਲੈ ਆਇਆ।
ਅੱਛਾ, ਕਦੋਂ ਦੀ ਗੱਲ ਹੋਣੀ ਹੈ ਹੱਥ ਜੋੜ ਕੇ?
ਇੱਕ ਮਹੀਨੇ ਪਹਿਲੇ ਦੀ ਗੱਲ ਹੈ।
ਅੱਛਾ, ਇੱਕ ਮਹੀਨੇ ਪਹਿਲੇ।
ਹਾਂ।
ਪਹਿਲੇ ਵੀ ਏਦਾਂ ਕਲੇਸ਼ ਹੋਇਆ ਸੀ?
ਹਾਂਜੀ, ਬਸ ਪਹਿਲੇ ਮਾਰ ਕੁੱਟ ਹੋਈ, ਪਰ ਇੰਨੀ ਨਹੀਂ ਹੋਈ ਜਿੰਨੀ ਕਿ ਇਹ ਬਾਂਹ ਤੋੜੀ, ਅੱਜ ਤੋੜੀ ਆ। ਅੱਗੇ ਕਈ ਵਾਰ ਪਹਿਲੇ ਵੀ ਤੋੜੀ ਇੱਕ ਵਾਰ ਬਾਂਹ, ਠੀਕ ਠੀਕ ਹੋ ਗਈ ਸੀ, ਹੁਣ ਫਿਰ ਉਸੇ ਬਾਂਹ ਤੇ ਫਿਰ ਸੱਟ ਲੱਗ ਗਈ। ਸਾਨੂੰ ਰਾਤੀ 11 ਵਜੇ ਫੋਨ ਆਇਆ ਤੇ ਕਹਿੰਦੀ ਵੀ ਚਲੋ ਦੀਦੀ, ਵੀ ਸੀਤੂ ਨੂੰ ਮਾਰ ਸੁੱਟਿਆ ਉਹਨਾਂ ਨੇ। ਤੇ ਮੈਂ ਕਿਹਾ ਰਾਤ ਦੇ 2 ਵਜੇ, ਮੈਂ ਹੁਣ 11 ਵਜੇ ਚੱਲਾਂਗੇ, 2 ਵਜੇ ਪਹੁੰਚਾਂਗੇ।
ਕਿੱਥੇ ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਅੰਮ੍ਰਿਤਸਰ ਰਹਿਣ ਵਾਲੇ ਹਾਂ। ਹਾਂ, ਇਹ ਵੀ ਅੰਮ੍ਰਿਤਸਰ ਦੇ, ਇਹ ਇੱਥੇ ਰਹਿੰਦੇ ਆ।
ਠੀਕ ਹੈ ਜੀ।
ਹਾਂ, ਮੈਂ ਮਾਸੀ ਆ, ਇਹ ਵੀ ਮਾਸੀ ਆ।
ਅੱਛਾ।
ਇਹ ਡੈਡੀ ਆ, ਇਹ ਮੰਮੀ ਆ।
ਤੁਹਾਨੂੰ ਕਿੰਨੇ ਵਜੇ ਕਰੀਬਨ ਫੋਨ ਆਉਂਦਾ?
ਰਾਤੀ 11 ਵਜੇ।
11 ਵਜੇ?
ਹਾਂ ਦੀਦੀ।
ਕੀ ਕੀ ਸੁਨੇਹਾ ਆਉਂਦਾ ਵਾ ਤੁਹਾਨੂੰ?
ਮੈਨੂੰ ਸੁਣਾ ਆਂਦਾ, ਦੀਦੀ ਸੀਤੂ ਨੂੰ ਬਾਂਹ ਬੂੰਹ ਤੋੜ ਛੱਡੀ, ਸੀਤੂ ਨੂੰ ਮਾਰ ਸੁੱਟਿਆ ਹੈ। ਤੇ ਦੀਦੀ ਕੈਬ ਕਰਕੇ ਆਪਾਂ ਟੈਕਸੀ ਕਰਕੇ ਚੱਲੀਏ। ਮੈਂ ਕਿਹਾ ਬੇਟੇ, ਹੁਣ ਰਾਤ ਦੇ 11 ਵਜੇ ਆ, ਟੈਕਸੀ ਰਾਤ ਦੇ 2 ਵਜੇ ਤੱਕ ਪਹੁੰਚਾਂਗੇ, ਸਾਰੀ ਰਾਤ ਖੱਜਲ ਖਰਾਬ ਹੋਵਾਂਗੇ ਤੇ ਵੀ ਅਸੀਂ ਸਵੇਰੇ ਚੱਲਾਂਗੇ। ਸਵੇਰੇ ਅਸੀਂ ਨਿਕਲੇ ਹਾਂ, ਆ ਗਏ ਹਾਂ, ਅਸੀਂ 10 ਵਜੇ ਤੱਕ ਇਹਨਾਂ ਦੇ ਘਰ ਪਹੁੰਚੇ ਹਾਂ। ਜਾਂਦੇ ਵੇਖਿਆ ਤੇ ਇਹਦਾ ਇਹ ਹਾਲ ਹੋਇਆ ਪਿਆ, ਬਾਂਹ ਟੁੱਟੀ ਆ, ਸਭ ਕੁਝ ਇਦਾਂ ਹੀ, ਮਤਲਬ ਸੱਸ ਦੀ ਬੈਠੀ ਕੁੱਟ ਕੁੱਟ ਰਹੀ ਹੈ। ਸੱਸ ਉਹਦੀ ਕਹਿੰਦੇ ਵੀ ਅਸੀਂ ਥਾਣੇ ਰਿਪੋਰਟ ਲਿਖਾ ਆਏ ਹਾਂ, ਸਿਵਲ ਨਾਲ ਲੈ ਗਏ ਹਾਂ ਤੇ ਵੀ ਅਸੀਂ ਇਹਦੇ ਨਾਲ ਆ। ਸਾਨੂੰ ਨਹੀਂ ਪਤਾ ਉਹ ਨਾਲ ਆਪਣੇ ਬੱਚਿਆਂ ਪਿੱਛੇ ਕਰ ਰਿਹਾ ਹੈ ਕਿ ਕੀ ਪਤਾ ਇਹਦਾ ਨਾਂ ਦੇ ਰਹੇ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ।
ਇਹ ਕੋਈ ਬੱਚਿਆਂ ਤੇ ਵੀ ਸੱਟਾਂ ਵਗੈਰਾ ਆਈਆਂ?
ਇਹ ਕਹਿੰਦੇ ਆ ਗਿੱਚੀ ਗੁੱਟੀ ਬੱਚੇ ਆਪਣੀ ਕੁੜੀ ਦੇ।
ਮਾਂ ਨੂੰ ਮਾਰਿਆ, ਉਹਦੀ ਅੱਖ, ਆਪਣੀ ਮਾਂ ਨੂੰ ਮਾਰਿਆ, ਉਹਦੀ ਅੱਖ ਨਾਲ ਲਾਲ ਨੀਲੀ ਹੋਈ ਪਈ ਹੈ।
ਅੱਛਾ ਜੀ, ਉਹਨਾਂ ਨੇ
ਹਾਂਜੀ, ਅੱਖ ਤੇ ਮੁੱਕਾ ਮਾਰਿਆ ਅੱਖ ਦੇ ਉੱਤੇ ਉਹਦੀ।
ਕੀ ਨਾਮ ਹੈ ਉਸ ਬੰਦੇ ਦਾ?
ਦੀ ਅਜੇ, ਅਜੇ, ਅਜੇ ਕਪੂਰ।
ਅਜੇ ਕਰਦਾ ਕੀ ਹੈ ਅਜੇ?
ਇਹ ਸੈਂਟਰ ਦੀ ਸ਼ਾਪ ਹੈ ਇਹਦੀ।
ਸ਼ਾਪ, ਠੀਕ ਹੈ। ਤੁਸੀਂ ਬ੍ਰਦਰ ਹੋ ਨਾ? ਅੱਛਾ ਭਾਜੀ।
ਹਜੇ ਅੱਧਾ ਘੰਟਾ ਪਹਿਲੇ ਫੋਨ ਆਇਆ, ਇਹਨਾਂ ਨੇ ਕਾਲ ਕੀਤੀ ਆਪਣੇ ਪਰਿਵਾਰ ਨੇ, ਇਹਦੇ ਮਾਪੇ ਨੇ ਇਹਨੂੰ ਅਜੇ ਨੂੰ ਫੋਨ ਕੀਤਾ ਕਿ ਤੂੰ ਘਰ ਆ, ਇਹਨੂੰ ਉਠਾ ਲਿਆ ਔਰ ਇੰਨੀ ਗੰਦੀਆਂ ਗੰਦੀਆਂ ਗਾਲਾਂ, ਇੰਨਾ ਕੁਛ ਗੰਦਾ ਗੰਦਾ ਬੋਲਿਆ ਨਾ ਇਹਦੇ ਬ੍ਰਦਰ ਨੇ, ਜਿਹੜਾ ਰੀਅਲ ਬ੍ਰਦਰ ਹੈ, ਉਹ ਵੀ ਆ ਰਿਹਾ ਹੁਣੇ, ਉਹਦਾ ਨਾਂ ਤੁਸ਼ਾਰ ਅਰੋੜਾ। ਉਹਨਾਂ ਨੇ ਵੀ ਗੱਲ ਕੀਤੀ ਹੈ, ਇਹਦੇ ਪਾਪਾ ਨੇ ਵੀ ਗੱਲ ਕੀਤੀ ਹੈ ਔਰ ਇੰਨੀ ਗੰਦੀ ਗੰਦੀ ਵਾਹਿਯਾਤ ਗੱਲਾਂ ਕਰਦਾ ਪਿਆ, ਕਹਿੰਦਾ ਕੁੜੀ ਨੂੰ ਮੈਂ ਨਹੀਂ ਰੱਖਣਾ ਗਾ ਤੇ ਕੁੜੀ ਨੂੰ ਲੈ ਜਾਓ।
ਹੁਣ ਇਹਦੇ ਬੱਚੇ ਨਾਲ ਹੈਗੇ ਆ, ਦੱਸੋ ਇਹਦਾ ਕੀ ਫੈਸਲਾ ਹੋਏਗਾ?
ਅੱਛਾ ਭਾਈ ਸਾਹਿਬ, ਅਜੇ ਸ਼ੁਰੂ ਤੋਂ ਹੀ ਇਦਾਂ ਸੀਗਾ? ਜਦੋਂ ਵਿਆਹ ਹੋਇਆ ਉਦੋਂ ਤੋਂ ਹੀ ਇਹ ਕਲੇਸ਼ ਚੱਲਦਾ ਆ ਰਿਹਾ?
ਹਾਂ, ਉਸ ਤੋਂ ਬਾਅਦ ਕਿ ਵਿਆਹ ਥੋੜੇ ਦੇਰ ਬਾਅਦ ਮਤਲਬ ਕਿਸੇ ਨਾ ਕਿਸੇ ਛੋਟੀ ਮੋਟੀ ਘਰਾਂ 'ਚ ਲੜਾਈ ਹੁੰਦੀ ਹੈ, ਉਹ ਹੌਲੀ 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 ਵੱਧਦਾ ਗਿਆ। ਉਹ ਪੁਰਾਣੀ ਉਹਨੂੰ ਪਤਾ ਲੱਗਾ ਕਿ ਕੁੜੀ ਦਾ ਕੋਈ ਚੱਕਰ ਹੈਗਾ ਸੀਗਾ। ਹਾਂਜੀ ਹਾਂਜੀ ਹਜੇ ਥੋੜੀ ਦੇਰ ਪਹਿਲੇ ਫੋਨ ਆਇਆ ਜਸਟ, ਉਹਦੀ ਅਗਰ ਤੁਸੀਂ ਲੋਕੇਸ਼ਨ ਚੈੱਕ ਕਰੋਗੇ ਤਾਂ ਕਿੱਥੇ ਹੈਗਾ, ਪੁਲਿਸ ਵਾਲੇ ਆਪੇ ਲੱਭ ਲੈਣਗੇ ਕਿੱਥੇ ਹੈਗਾ। ਤੇ ਰਾਤ ਦਾ ਦੌੜਿਆ ਆਇਆ ਘਰੋਂ।
ਰਾਤ ਦਾ ਭੱਜਿਆ?
ਰਾਤ ਦਾ ਦੌੜ ਗਿਆ। ਇਹਨੂੰ ਚੰਗੀ ਤਰ੍ਹਾਂ ਮਾਰ ਕੇ, ਇਹਦੀ ਮੰਮੀ ਨੂੰ ਵੀ ਮਾਰਿਆ, ਉਹ ਰਾਤੀ ਰਾਤ ਦੌੜ ਗਿਆ।
ਬੱਚਿਆਂ ਨੂੰ ਵੀ ਕੁੱਟਿਆ?
ਬੱਚੇ ਕੁੜੀ ਨੂੰ 8 ਸਾਲ ਦੀ ਕੁੜੀ, ਉਹਨੂੰ ਕੁੱਟਿਆ।
ਬੱਚਿਆਂ ਨੂੰ ਵੀ ਕੁੱਟਿਆ, ਕੁੜੀ ਨੂੰ
ਅੱਛਾ ਜੀ।
ਉਹ ਵਿਚਾਰੀ ਸਹਿਮੀ ਸਹਿਮੀ ਹੈਗੀ ਹੈ।
ਬੱਚੇ ਆ, ਖੁਦ ਪ੍ਰੈਗਨੈਂਟ।
ਡਰੀ ਹੋਈ ਉਹ।
ਬੱਚੇ ਕਿੱਥੇ ਨੇ ਹੁਣ?
ਬੱਚੇ ਤੇ ਘਰ ਹੀ ਨੇ ਹੁਣ।
ਇੱਕ ਬੱਚਾ ਆਇਆ ਨਾਲ ਛੋਟਾ ਜਿਹਾ।
ਛੋਟਾ ਨਾਲ ਆਇਆ ਉਹ ਦਾਦੇ ਨਾਲ ਹੀ ਆਪਣੇ।
ਚੌਥਾ ਬੱਚਾ ਹੋਣ ਵਾਲਾ ਹੈ।
ਹਾਂਜੀ।
ਤਿੰਨ ਬੱਚੇ ਹੈਗੇ, ਚੌਥਾ ਹੋਣ ਵਾਲਾ ਹੈ।
ਅੱਛਾ ਜੀ।
ਤੇ ਇੰਨੀ ਮਾਰ ਕੁਟਾਈ ਕੀਤੀ, ਬਾਂਹ ਵੇਖੋ ਟੁੱਟੀ ਪਈ ਇਹਦੀ।
ਬਾਂਹ ਦੀ ਹਾਲਤ ਦੇਖੋ।
ਅੱਛਾ।
ਤੇ ਮੂੰਹ ਸਿਰ ਵੇਖੋ।
ਅੱਛਾ, ਜਦੋਂ ਤੁਹਾਡਾ ਵਿਆਹ ਹੋਇਆ ਸੀਗਾ ਉਦੋਂ ਕੁਝ ਸਾਲ ਜਾਂ ਮਹੀਨੇ ਦੇ ਵਿੱਚ ਇਦਾਂ ਹੀ ਲੜਾਈਆਂ ਚੱਲਦੀ ਰਹਿੰਦੀ ਹੈ?
ਬੇਟੇ ਮੇਰੀ ਗੱਲ ਸੁਣ, ਵਿਚੋਲਣ ਇਹਦੀ ਮੈਂ ਹੀ ਆ।
ਅੱਛਾ ਜੀ।
ਮੇਰੀ ਜਿਹੜੀ ਇਹਨਾਂ ਦੀ ਮਾਂ ਹੈ, ਉਹ ਮੇਰੇ ਮਹੱਲੇ 'ਚ ਰਹਿੰਦੀ ਸੀ, ਉਹ ਸਾਡੀ ਕੁੜੀ ਲੱਗਦੀ ਸੀ।
ਅੱਛਾ।
ਬਸ ਉਹਦੇ ਕਹਿਣ ਕੇ ਉਹਨਾਂ ਦਾ ਘਰ-ਬਾਰ ਚੰਗਾ ਹੈ, ਪਿਆਰ ਚੰਗਾ ਮੇਰਾ ਉਹਨਾਂ ਨਾਲ ਆਣ ਬਾਣ ਸੀ, ਉਹਦੇ ਕਾਰਨ ਮੈਂ ਰਿਸ਼ਤਾ ਕੀਤਾ ਹੈ। ਬਾਕੀ ਇਹ ਲੁਧਿਆਣੇ ਰਹਿੰਦੇ, ਮੈਂ ਅੰਮ੍ਰਿਤਸਰ ਰਹਿੰਦੀ ਹਾਂ। ਉਹ ਕੁੜੀ ਸਾਡੇ ਮਹੱਲੇ ਦੀ ਹੈ ਜਿਹੜੀ ਇਹਦੀ ਸੱਸ ਬਣੀ ਆ। ਉਹਦੇ ਨਾਲ ਚੰਗਾ ਮੇਰਾ ਪਿਆਰ ਸੀ, ਛੋਟੇ ਹੁੰਦੇ ਮੇਰੇ ਅਸੀਂ ਸਭ ਇਕੱਠੇ ਪੱਲੇ ਆੜੇ ਲੱਗੇ। ਇਹ ਦਿੱਕਤ ਹੈ। ਉਸ ਕਾਰਨ ਮੈਂ ਪਤਾ ਨਹੀਂ ਕਿਹੜੇ ਕਰਮਾਂ ਨੂੰ ਫਸੀ ਆ। ਕੀ ਪਤਾ ਕਿੰਨੀ ਕੁ ਬਦਦੁਆ ਮੈਨੂੰ ਦਿੰਦੀ ਕੁੜੀ, ਕੀ ਪਤਾ ਕਿੰਨੀ ਬਦਦੁਆਵਾਂ ਮੈਨੂੰ ਦਿੰਦੀ। ਮੈਂ ਕੀ ਪਤਾ ਕਿਹੜੇ ਸਰਾਪ ਦੀ ਮਾਰੀ ਮੈਂ ਇਹਦੇ ਕਰ ਚੁੱਕੇ ਵਿਆਹ। ਮਜਬੂਰ ਆ ਮੈਂ ਬੇਟੇ।
ਇਹ ਮਹੀਨਾ ਦੇ ਨਾਲ ਨਜਾਇਜ਼ ਸੰਬੰਧ ਸੀਗਾ?
ਹਾਂਜੀ।
ਮਹੀਨੇ ਤੋਂ?
ਨਹੀਂ।
ਨਹੀਂ, ਡੇਢ ਸਾਲ ਹੋ
2 ਸਾਲ, 3 ਸਾਲ।
1.5 ਸਾਲ ਹੋ ਗਿਆ।
ਹਾਂਜੀ।
1.5 ਸਾਲ ਹੋ ਗਿਆ ਇਹਨਾਂ ਨੂੰ ਪਤਾ ਲੱਗਿਆ ਹੁਣ।
ਅੱਛਾ।
ਉਹਨਾਂ ਉਸ ਤੋਂ ਪਹਿਲੇ ਦਾ ਹੈਗਾ, ਉਹ ਤੁਹਾਨੂੰ ਨਹੀਂ ਪਤਾ ਉਸ ਤੋਂ।
ਤੁਹਾਨੂੰ ਵੀ ਨਹੀਂ ਪਤਾ?
ਕਿਸੇ ਨੂੰ ਨਹੀਂ ਪਤਾ ਹੈਗਾ। 1.5 ਸਾਲ ਤੋਂ ਇਹਨਾਂ ਨੂੰ ਪਤਾ ਲੱਗਿਆ। ਹੋ ਸਕਦਾ ਇਹਨਾਂ ਨੇ ਕਾਲ ਚੈੱਕ ਕੀਤੀ ਹੈ ਜਾਂ ਮੈਸੇਜ ਆਇਆ ਜਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਚੀਜ਼ ਹੈਗੀ ਹੈ, ਤਾਂ ਇਹਨਾਂ ਨੂੰ ਪਤਾ ਲੱਗਾ ਕਿ 1.5 ਸਾਲ ਹੋ ਗਿਆ, ਇਹ ਫਿਰ ਚੱਲਦਾ ਪਿਆ। ਇਸ ਤੋਂ ਪਹਿਲੇ ਦਾ ਚੱਲਦਾ ਪਿਆ, ਉਹ ਇਹਨਾਂ ਨੂੰ ਨਹੀਂ ਪਤਾ।
ਠੀਕ ਹੈ, ਹਾਂਜੀ।
ਮੈਂ ਕਹਿ ਰਿਹਾ ਕਿ ਜਦੋਂ ਉਹਨੂੰ ਇਹ ਕਹਿੰਦੇ ਨਾ ਕਿ ਮੈਂ ਤੂੰ ਗੱਲ ਕਰਦਾ, ਕਹਿੰਦਾ ਮੈਂ ਬਲੌਕ ਕਰਤਾ ਇਹਨੂੰ। ਕਹਿਣ ਨੂੰ ਕੀ ਹੁੰਦਾ? ਮੰਨ ਲਓ ਇੱਕ ਨੰਬਰ ਬਲੌਕ ਕਰਤਾ, ਦੂਜੇ ਨੰਬਰ ਦੇ ਦਿਓ। ਜੋ ਮੈਂ ਕਹਿ ਰਿਹਾ ਮੈਂ ਬਲੌਕ ਕਰਤਾ, ਮਤਲਬ ਉਹ ਨੰਬਰ ਬਲੌਕ ਕਰਤਾ, ਹੋਰ ਨੰਬਰ ਨਾਲ ਗੱਲ ਕਰਦੀ ਹੋਏਗੀ। ਮਤਲਬ ਕਿ ਇਹ ਹਟਿਆ ਨਹੀਂ ਹੈ। ਅਸੀਂ ਕਿਹਾ ਹੈ ਕਿ ਜੋ ਜਵਾਈ ਭਾਈ ਹੈਗਾ ਤੇ ਜਵਾਈ ਭਾਈ ਰੱਖਣਾ ਚਾਹੀਦਾ। ਅਸੀਂ ਇਹ ਕਦਮ ਚੁੱਕਣਾ ਨਹੀਂ ਚਾਹੁੰਦੇ ਸੀ, ਲੇਕਿਨ ਇੰਨਾ ਕੁਝ ਵੇਖਣ ਤੋਂ ਬਾਅਦ ਸਾਡਾ ਹੱਥ ਤੋਂ ਖਤਮ ਹੋ ਗਈ ਸਾਡੀ।
ਕਿੱਥੇ ਕਿੱਥੇ ਕਰਕੇ ਰਹਿੰਦੇ ਹੋ ਤੁਸੀਂ?
ਧਰਮਪੁਰਾ।
ਧਰਮਪੁਰਾ, ਕਿਹੜੀ ਗਲੀ ਨੰਬਰ?
1 ਨੰਬਰ ਗਲੀ।
ਸੋ ਇਹ ਮਾਮਲਾ ਧਰਮਪੁਰਾ ਗਲੀ ਨੰਬਰ 1 ਦਾ ਵੈ, ਜਿੱਥੇ ਕਿ ਇਹ ਇੱਕ ਪਤੀ ਪਤਨੀ ਕਾਫੀ ਸਾਲ ਤੋਂ ਰਹਿ ਰਹੇ ਸਨ ਤੇ ਉਸ ਤੋਂ ਬਾਅਦ ਇੱਕ ਲੜਕੀ ਆਂਦੀ ਹੈ ਤੇ ਉਸ ਤੋਂ ਬਾਅਦ ਪਤੀ ਦੇ ਜਿਹੜੇ ਕੀ ਹੈ ਨੈਣ ਨਛਲ ਬਦਲ ਜਾਂਦੇ ਨੇ ਤੇ ਉਸ ਲੜਕੀ ਦੇ ਨਾਲ ਨਜਾਇਜ਼ ਸੰਬੰਧ ਬਣਾਉਂਦਾ ਵਾ ਤੇ ਉਹ ਲੜਕੀ ਆਪਣੇ ਵਸ਼ ਵਿੱਚ ਕਰ ਲੈਂਦੀ ਤੇ ਉਸ ਤੋਂ ਬਾਅਦ ਪਤੀ ਹੀ ਆਪਣੀ ਪਤਨੀ ਦੇ ਉੱਤੇ ਅਤਿਆਚਾਰ ਕਰਦਾ ਵਾ, ਮਾਰਦਾ ਕੁੱਟਦਾ ਵਾ। ਤੇ ਦੱਸਿਆ ਜਾ ਰਿਹਾ ਪਤਨੀ ਦੇ ਵੱਲੋਂ ਕਿ 1.5 ਸਾਲ ਤੋਂ ਜਿਹੜੇ ਕੀ ਹੈ ਨਜਾਇਜ਼ ਸੰਬੰਧ ਜਿਹੜੇ ਕੀ ਹੈ ਉਸ ਔਰਤ ਦੇ ਨਾਲ ਰੱਖੇ ਹੋਏ ਸਨ ਉਹ ਅਜੇ ਨਾਂ ਦੇ ਵਿਅਕਤੀ ਨੇ। ਤੇ ਉਸ ਤੋਂ ਬਾਅਦ 8 ਸਾਲ ਦੀ ਮਾਸੂਮ ਬੱਚੀ ਨੂੰ ਵੀ ਜਿਹੜੇ ਕੀ ਆ ਮਾਰਦਾ ਕੁੱਟਦਾ ਵਾ ਤੇ ਰਾਤ ਨੂੰ ਫਿਰ ਤੋਂ ਲੜਾਈ ਹੁੰਦੀ ਹੈ, ਮਾਰ ਕੁੱਟ ਕੇ ਜਿਹੜੇ ਕੀ ਆ ਉਹ ਅਜੇ ਨਾਂ ਦਾ ਵਿਅਕਤੀ ਉੱਥੋਂ ਘਰੋਂ ਦੀ ਫਰਾਰ ਹੋ ਜਾਂਦਾ। ਤੇ ਉਸ ਤੋਂ ਬਾਅਦ ਜਿਹੜੀ ਮਹਿਲਾ ਵਾ ਉਹ ਆਪਣੇ ਮੰਮੀ ਡੈਡੀ ਨੂੰ ਫੋਨ ਕਰਦੀ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਉਹ ਚੱਲਦੇ ਨੇ, ਅੰਮ੍ਰਿਤਸਰ ਤੋਂ ਸਵੇਰੇ ਆਉਂਦੇ ਨੇ ਤੇ ਉਸ ਦੀ ਹਾਲਾਤ ਦੇਖਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਉਂਦੇ ਨੇ ਇਲਾਜ ਕਰਾਉਣ ਦੇ ਲਈ। ਦੇਖ ਸਕਦੇ ਹੋ ਗੰਭੀਰ ਹਾਲਾਤ ਨੇ, ਹਾਲਾਤ ਵੱਧ ਤੋਂ ਪੱਧਰ ਹੋਏ ਪਏ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਤੀ ਨੇ ਹੀ ਇੱਕ ਨਜਾਇਜ਼ ਕਿਸੇ ਔਰਤ ਦੇ ਪਿੱਛੇ ਲੱਗ ਕੇ ਆਪਣੀ ਹੀ ਪਤਨੀ ਦੀ ਕੁੱਟਮਾਰ ਕੀਤੀ, ਬੇਰਹਿਮੀ ਦੇ ਨਾਲ ਉਹਨੂੰ ਕੁੱਟਿਆ ਤੇ ਪੁਲਿਸ ਵਿੱਚ ਕੰਪਲੇਂਟ ਵੀ ਦਿੱਤੀ, ਪਰ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਐਕਸ਼ਨ ਨਹੀਂ ਲਿੱਤਾ। ਕਿਉਂ ਨਹੀਂ ਲਿੱਤਾ? ਸਵਾਲੀ ਨਿਸ਼ਾਨ ਖੜੇ ਹੋ ਰਹੇ ਪੁਲਿਸ ਤੇ ਕਿ ਪੁਲਿਸ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੀ ਹੈ ਕਿ ਇਦਾਂ ਹੀ ਔਰਤਾਂ ਦੇ ਨਾਲ ਨਜਾਇਜ਼ ਅਤਿਆਚਾਰ ਹੁੰਦਾ ਰਹੇਗਾ, ਕਿ ਇਨਸਾਨੀਅਤ ਨਾਮ ਦੀ ਕੋਈ ਚੀਜ਼ ਨਹੀਂ ਰਹੇਗੀ? ਕਿਉਂ ਵੂਮਨ ਸੈੱਲ ਖੋਲੇ ਜਾ ਰਹੇ ਨੇ? ਕਿਉਂ ਵੂਮਨ ਸੈੱਲ ਕਾਰਵਾਈ ਨਹੀਂ ਕਰ ਰਿਹਾ ਇਹਨਾਂ ਦਰਿੰਦਿਆਂ ਤੇ? ਇਹ ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਪੁਲਿਸ ਕੀ ਕਾਰਵਾਈ ਕਰਦੀ, ਕਿ ਕਿੰਨੇ ਕੁ ਜਲਦ ਉਸ ਅਜੇ ਨਾਂ ਦੇ ਵਿਅਕਤੀ ਨੂੰ ਫੜਦੀ ਤੇ ਕਿੰਨੀ ਕੁ ਜਲਦ ਇਸ ਔਰਤ ਨੂੰ ਇਨਸਾਫ ਮਿਲਦਾ ਹੋਵੇ ਤੇ ਉਹਨਾਂ ਦੇ ਬੱਚਿਆਂ ਨੂੰ ਇਨਸਾਫ ਮਿਲਦਾ ਜਿਹੜਾ ਕੁੱਟਮਾਰ ਉਹਨਾਂ ਨਾਲ ਹੋਈ ਹੈ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।